ਇੱਕ ਦੇਸ਼ ਇੱਕ ਚੋਣ ਵਾਲਾ ਮਸਲਾ ਜੀ ਫੇਰ ਚਰਚਾ ਦੇ ਵਿੱਚ ਹੈ, ਇਹਦੇ ਤੇ ਵੀ ਥੋੜ੍ਹਾ ਜਿਹਾ ਚਾਨਣਾ ਪਾਓ।
ਦੇਖੋ, ਇਹ ਨਾ Narendra Modi ਜੀ ਦੇ ਬੜੇ ਵਿਚਿੱਤਰ ਜਿਹੇ ਖਾਬ ਨੇ।
ਹੂੰ।
One nation one ration card, ਇਦਾਂ ਬਥੇਰਾ ਕੁਝ ਉਹ ਇਦਾਂ ਹੀ ਜੋੜ ਦਿੰਦੇ ਨੇ।
ਜੀ। ਬਿਲਕੁਲ।
ਉਹਨਾਂ ਨੂੰ ਨਾ ਮਤਲਬ ਕਿ ਮਜ਼ਾ ਆਉਂਦਾ ਇਹਨਾਂ ਚੀਜ਼ਾਂ 'ਚ।
ਅਤਰੰਗੀ ਜਿਵੇਂ ਕੋਈ ਕਹਿ ਲਓ, ਕੋਈ ਨਾ ਕੋਈ ਸੋਚ ਸੋਚਣੀ ਹੁੰਦੀ ਹੈ ਤੇ।
ਬਿਲਕੁਲ ਬਿਲਕੁਲ, ਉਹ ਨਾ ਲੋਕਾਂ 'ਚ ਹਮੇਸ਼ਾ ਇੱਕ ਭੰਬਲ ਭੂਸਾ, ਇੱਕ ਚਰਚਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮਤਲਬ ਕਿ ਉਹ ਬੜਾ ਇੰਜੋਏ ਕਰਦੇ ਨੇ।
ਜੀ।
ਤਾਂ ਇਹ ਉਹਨਾਂ ਦਾ ਹੀ ਸੁਪਨਾ ਸੀਗਾ ਕਿ One Nation One Election, ਕਿ ਦੇਸ਼ ਦੇ ਵਿੱਚ ਜਿਹੜੀ ਮਤਲਬ ਕਿ ਚੋਣ ਹੈ ਨਾ, ਇੱਕੋ ਵੇਲੇ ਹੀ ਨੇਪਰੇ ਚਾੜ੍ਹ ਲਈ ਜਾਵੇ।
ਹੂੰ। ਜੀ।
ਹੁਣ ਇਹਦੇ ਲਈ ਤੁਸੀਂ ਦੇਖੋ ਕਿ ਸਾਬਕਾ ਰਾਸ਼ਟਰਪਤੀ ਕੋਵਿੰਦ ਸਾਹਿਬ ਦੀ ਅਗਵਾਈ 'ਚ ਇੱਕ ਕਮੇਟੀ ਬਣਾਈ ਗਈ ਸੀਗੀ।
ਜੀ ਜੀ।
ਉਹਦੇ ਸਾਹਮਣੇ 46 ਪਾਰਟੀਆਂ ਚੋਂ ਸ਼ਾਇਦ 32 33 ਨੇ ਸਹਿਮਤੀ ਵੀ ਜਤਾ ਦਿੱਤੀ ਹੈ, ਕੁਝ ਅਸਹਿਮਤ ਨੇ।
ਹੂੰ।
ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਕਿ ਇਸੇ ਹੀ ਕਾਰਜਕਾਲ ਦੇ ਵਿੱਚ, ਯਾਨੀ ਮੋਦੀ ਸਰਕਾਰ ਜਿਹੜੀ ਚੱਲ ਰਹੀ ਆ, ਕਿ ਇਸੇ ਹੀ ਕਾਰਜਕਾਲ ਦੇ ਵਿੱਚ ਇਹ ਕੰਮ ਸ਼ੁਰੂ ਕਰਵਾ ਦਿੱਤਾ ਜਾਵੇ।
ਜੀ। ਹੂੰ।
ਖਾਸ ਤੌਰ ਤੇ 29 ਆਉਂਦਿਆਂ ਆਉਂਦਿਆਂ ਵੀ ਮਤਲਬ ਕਿ ਅਸੀਂ ਇਸ ਤਰ੍ਹਾਂ ਦਾ ਪ੍ਰਬੰਧ ਕਰ ਲਈਏ ਕਿ ਇਲੈਕਸ਼ਨ ਜਿਹੜਾ ਹੈ ਨਾ, ਉਹ ਵੱਧ ਤੋਂ ਵੱਧ ਇੱਕ ਜਾਂ ਦੋ ਹੱਦ ਪੜਾਵਾਂ 'ਚ ਹੀ ਆ ਜਾਵੇ।
ਜੀ। ਹੋ ਜਾਵੇ ਜੀ।
ਮਤਲਬ ਕਿ ਜੋ ਵੀ ਆਪਾਂ ਵੋਟ ਪਾਵਾਂਗੇ, ਫਰਜ਼ ਕਰੋ One Nation One Election ਦਾ ਮਤਲਬ ਕੀ ਹੈ ਕਿ ਜਦ ਤੁਸੀਂ ਵੋਟ ਪਾਉਣ ਜਾਓਗੇ ਤਾਂ ਲੋਕ ਸਭਾ ਦਾ ਵੀ ਤੁਹਾਨੂੰ ਬਟਨ ਨੱਪਣਾ ਪੈਣਾ, ਵਿਧਾਨ ਸਭਾ ਦਾ ਵੀ ਨੱਪਣਾ ਪੈਣਾ, ਹੋ ਸਕਦਾ ਪੰਚੀ ਸਰਪੰਚੀ ਦਾ ਵੀ ਨੱਪੋ।
ਜੀ। ਹੂੰ।
ਮਤਲਬ ਇਹੀ ਹੈ ਕਿ ਇੱਕੇ ਵੇਲੇ ਕੰਮ ਨਿਬੇੜ ਦਿਓ।
ਜੀ। ਇੱਕੇ ਵਿੱਚ ਸਾਰਾ ਕੰਮ ਨਿਬੜ ਜਾ ਜੀ।
ਉਹਦੇ 'ਚ ਕੁਝ ਦੇਖੋ, ਇੱਕ ਤੇ ਇਹ ਦਿੱਤਾ ਜਾਂਦਾ ਤਰਕ ਕਿ ਟਾਈਮ ਵੇਸਟ ਬੜਾ ਹੁੰਦਾ ਹੈ, ਫਿਰ ਵਿਕਾਸ ਕਾਰਜ ਜਿਹੜੇ ਆ ਉਹਨਾਂ 'ਚ ਅੜਿੱਕਾ ਪੈਦਾ ਹੁੰਦਾ ਕਿਉਂਕਿ ਕੋਡ ਆਫ ਕੰਡਕਟ ਬਹੁਤ ਲਾਗੂ ਹੁੰਦਾ ਹੈ।
ਜੀ। ਲੱਗਦੇ ਆ ਬਿਲਕੁਲ।
ਮਤਲਬ ਕਿ ਐਸੇ ਤਰਕ ਹੱਕ 'ਚ ਆ।
ਜੀ।
ਪਰ ਦੂਜੇ ਪਾਸੇ ਜਿਹੜੇ ਵਿਰੋਧ ਕਰਦੇ ਆ, ਉਹ ਕਹਿੰਦੇ ਆ ਕਿ ਇੰਡੀਆ ਦੀ ਰਾਜਨੀਤੀ ਜਿਹੜੀ ਆ ਉਹ ਤਿਲਕਵੀਂ ਆ, ਸਰਕਾਰਾਂ ਡਿੱਗ ਵੀ ਪੈਂਦੀਆਂ ਨੇ, ਸਰਕਾਰਾਂ 'ਚ ਗੱਠ ਜੋੜ ਹੋ ਜਾਂਦਾ, ਬਥੇਰਾ ਕੁਛ ਹੁੰਦਾ।
ਹੂੰ। ਬਿਲਕੁਲ।
ਤਾਂ ਮੰਨ ਲਓ ਕੋਈ ਸਰਕਾਰ ਜਿਹੜੀ ਹੈ ਉਹ ਡਿੱਗ ਪੈਂਦੀ ਆ 5 ਸਾਲ ਪੂਰੇ ਕੀਤੇ ਤੋਂ ਬਗੈਰ, ਤਾਂ ਉਸ ਸੂਰਤ ਦੇ ਵਿੱਚ ਕੀ ਰਾਸ਼ਟਰਪਤੀ ਰਾਜ ਲਾਗੂ ਕਰੋਗੇ ਤੁਸੀਂ?
ਜੀ। ਕੀ ਹੋਏਗਾ ਬਿਲਕੁਲ। ਹੂੰ।
ਜਾਂ ਸਾਲ ਡੇਢ ਸਾਲ ਵੀ ਦੂਰ ਹੈ ਇਲੈਕਸ਼ਨ, ਤਾਂ ਕੀ ਤੁਸੀਂ ਉਹ ਸਾਲ ਡੇਢ ਸਾਲ ਆਪ ਰੂਲ ਕਰੋਗੇ?
ਜੀ। ਹੂੰ, ਬਿਲਕੁਲ।
ਕੇਂਦਰ ਰੂਲ ਕਰੂਗਾ ਉਹਨੂੰ, ਚਾਹੇ ਉਹ ਰਾਸ਼ਟਰਪਤੀ ਹੈ ਜਾਂ ਗਵਰਨਰ ਰਾਜ ਹੈ, ਜੋ ਵੀ ਹੈ। ਤਾਂ ਕਹਿਣ ਦਾ ਮਤਲਬ ਹੈ ਕਿ ਵਿਰੋਧ ਦੇ ਵਿੱਚ ਆਰਗੂਮੈਂਟ ਇਹ ਦਿੱਤਾ ਜਾਂਦਾ ਹੈ।
ਜੀ, ਇਹ ਬਣਦਾ ਵੀ ਹੈ, ਸੱਚਮੁੱਚ ਇਹ ਬਣਦੀ ਵੀ ਹੈ ਗੱਲ ਵੀ ਫਿਰ ਉਹ ਟਾਈਮ ਦੇ ਵਿੱਚ ਕੀ ਹੋਇਆ ਕਰੇਗਾ ਨਾ।
ਹਾਂਜੀ, ਹੁਣ ਇਹਦਾ ਕੀ ਹੱਲ ਨਿਕਲਦਾ ਪਤਾ ਨਹੀਂ ਹੈ, ਪਰ ਇਹਨਾਂ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਖਬਰ ਪਲਾਂਟ ਕਰ ਦਿੱਤੀ ਆ।
ਹੂੰ।
ਪਲਾਂਟ ਕਿਉਂਕਿ ਅੱਜ ਜੇ ਤੁਸੀਂ ਦੇਖੋਗੇ ਸਾਰੇ ਹੀ ਜਿੰਨੇ ਨੈਸ਼ਨਲ ਨਿਊਜ਼ਪੇਪਰ ਆ, ਤਕਰੀਬਨ ਸਾਰਿਆਂ ਨੇ ਹੀ ਇੱਕ ਸੋਰਸ ਦੇ ਹਵਾਲੇ ਨਾਲ ਖਬਰ ਦਿੱਤੀ ਆ।
ਜੀ।
ਹੁਣ ਸੋਰਸ ਕਿਹੜਾ?
ਹੂੰ।
ਮਤਲਬ ਕਿ ਸੋਰਸ ਅਧਿਕਾਰੀਆਂ ਨੇ ਦੱਸਿਆ ਹੋਏਗਾ ਨਾ ਕਿ ਇਹਦੇ ਤੇ ਕੰਮ ਚੱਲ ਰਿਹਾ, ਇਹਦੇ ਤੇ ਮੰਥਨ ਚੱਲ ਰਿਹਾ, ਤਾਂ ਆਉਣ ਵਾਲੇ ਦਿਨਾਂ 'ਚ ਫੈਸਲਾ ਹੋ ਸਕਦਾ, ਤਾਂ ਕਿ ਜਨਤਾ ਨੂੰ ਇੱਕ ਓਪੀਨੀਅਨ ਵਾਸਤੇ ਜਾਂ ਇੱਕ ਫੈਸਲੇ ਵਾਸਤੇ ਤਿਆਰ ਕੀਤਾ ਜਾਵੇ।
ਬਿਲਕੁਲ। ਤਿਆਰ ਕੀਤਾ ਜਾ ਸਕੇ।
ਤਾਂ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਮੋਦੀ ਸਾਹਿਬ ਇਹਨਾਂ ਚੀਜ਼ਾਂ ਤੇ ਬਹੁਤ ਇੰਜੋਏ ਕਰਦੇ ਨੇ, ਉਹਨਾਂ ਨੂੰ ਮਜ਼ਾ ਆਉਂਦਾ ਕਿ ਲੋਕ ਜਿਹੜੇ ਆ ਉਹ ਕਿਸੇ ਨਾ ਕਿਸੇ ਭੰਬਲ ਭੂਸੇ 'ਚ ਪਏ ਰਹਿਣ।
ਜੀ ਜੀ। ਹੂੰ ਹੂੰ ਜੀ। ਤਰਸੇਮ ਜੀ ਕਹਿ ਰਹੇ ਨੇ ਕਿ ਸੈਂਟਰ ਗਵਰਨਮੈਂਟ ਨੇ ਆਧਾਰ ਕਾਰਡ ਵਾਂਗ ਕਹਿੰਦੇ ਇੱਕ ਹੋਰ ਕਾਰਡ ਵੀ ਬਣਾ ਰਿਹਾ, ਜਿਹਦੇ ਤੇ ਜ਼ਮੀਨ ਜਾਂ ਪ੍ਰਾਪਰਟੀ ਦੇ ਲਿੰਕ ਵੀ ਨਾਲ ਹੋਇਆ ਕਰਨੇ ਆ। ਤੇ ਇੱਧਰ ਮਿੱਤਰ ਇੱਕ ਕਹਿ ਰਹੇ ਨੇ ਕਿ ਬਿੱਕਰ ਸਿੰਘ ਜੀ ਕਹਿੰਦੇ ਤਰਸ ਦੇ ਆਧਾਰ ਤੇ ਸਿਰਫ ਤੀਜੇ ਜਾਂ ਚੌਥੇ ਦਰਜੇ ਦੀ ਨੌਕਰੀ ਮਿਲਦੀ ਹੈ, ਪਰ ਇਹਨਾਂ ਨੂੰ ਸਰਕਾਰ ਨੇ ਕਹਿੰਦੇ ਪਹਿਲੇ ਦਰਜੇ ਦੀ ਨੌਕਰੀਆਂ, ਸ਼ਾਇਦ ਉਹ ਬਿੱਟੂ ਸਾਹਿਬ ਵਾਲੀ ਖਬਰ ਨਾਲ ਗੱਲ ਕਰ ਰਹੇ ਆ।
ਹਾਂਜੀ, ਡੀਐਸਪੀ ਲਾਇਆ ਸੀਗਾ ਜੀ।
ਜੀ ਜੀ ਜੀ।
ਨਾਲੇ ਮੇਰੇ ਖਿਆਲ ਦੇ ਨਾਲ ਜਿਹੜੀ ਗ੍ਰੈਜੂਏਸ਼ਨ ਸੀਗੀ ਨਾ ਡੀਐਸਪੀ ਸਾਹਿਬ ਦੀ, ਉਹ ਵੀ ਪੰਜਾਬ ਦੇ ਕਿਸੇ ਬਾਹਰੀ ਅਦਾਰੇ ਤੋਂ ਆ, ਜਦ ਕਿ ਕਲਰਕਾਂ ਦੀ ਕਹਿ ਲਓ ਕਿ ਭਰਤੀ ਜਿਹੜੀ ਉਹ ਰੱਦ ਹੋ ਗਈ ਸੀ ਬਾਹਰੀ ਯੂਨੀਵਰਸਿਟੀਆਂ ਤੋਂ ਗ੍ਰੈਜੂਏਸ਼ਨ ਕਰਕੇ।
ਜੀ। ਹੂੰ। ਬਿਲਕੁਲ
ਤਾਂ ਬਾਅਦ ਚ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕੁਝ ਨਿਯਮ ਸੀਗੇ, ਉਹਨਾਂ ਵਿੱਚ ਛੋਟ ਦਿੱਤੀ ਗਈ ਸਪੈਸ਼ਲ ਕੇਸ ਦੇ ਚੱਲਦਿਆਂ। ਕੈਬਨਿਟ ਦੇ ਦਿੰਦੀ ਹੈ ਨਾ ਛੋਟ, ਕੈਬਨਿਟ ਦੇ ਕੋਲ ਇਹ ਤਾਕਤਾਂ ਹੁੰਦੀਆਂ ਨੇ, ਤਾਂ ਉਹਨਾਂ ਨੇ ਇੱਕ ਦੋ ਛੋਟਾਂ ਦਿੱਤੀਆਂ।
ਜੀ। ਜੀ ਜੀ।
ਮੇਰੇ ਖਿਆਲ ਦੇ ਨਾਲ ਕੁਝ ਏਜ ਵਗੈਰਾ ਦੇ ਵਿੱਚ ਵੀ ਛੋਟ ਆਈ ਸੀਗੀ, ਕਿਉਂਕਿ ਪੁਰਾਣੀ ਗੱਲ ਹੋ ਗਈ, ਹੋ ਸਕਦਾ ਮੈਨੂੰ ਪੱਕਾ ਯਾਦ ਨਾ ਹੋਵੇ, ਪਰ ਇੰਨਾ ਜ਼ਰੂਰ ਯਾਦ ਆ ਕਿ ਕੁਝ ਛੋਟਾਂ ਜਿਹੜੀਆਂ ਨਿਯਮਾਂ ਦੇ ਵਿੱਚ ਇਹਨਾਂ ਨੂੰ ਦਿੱਤੀਆਂ ਗਈਆਂ ਸਨ।
ਹੂੰ। ਜੀ। ਬਿਲਕੁਲ ਜੀ ਬਿਲਕੁਲ। ਇਹਦੇ ਜਗਦੀਪ ਜੀ ਦੱਸਿਆ, ਕਹਿੰਦੇ ਕਿ ਇੱਕ ਦੇਸ਼ ਇਲੈਕਸ਼ਨ ਜਿਹੜੇ ਇਹ ਤਾਂ ਰੂਸ ਵਰਗੇ, ਚੀਨ ਵਰਗੇ ਦੇਸ਼ਾਂ ਦੇ ਵਿੱਚ ਹੀ ਮੁਮਕਿਨ ਹੋ ਸਕਦੇ ਆ, ਆਪਣੇ ਇਹ ਮੁਮਕਿਨ ਨਹੀਂ ਹੋ ਸਕਦੇ।
ਬਿਲਕੁਲ, ਮੈਂ ਵੀ ਕੁਝ ਹੱਦ ਤੱਕ ਸਹਿਮਤ ਹਾਂ ਇਸ ਚੀਜ਼ ਦੇ ਨਾਲ ਕਿ ਭਾਰਤ ਵਰਗੇ ਮੁਲਕ ਦੇ ਵਿੱਚ ਇਹ ਬੜਾ ਔਖਾ ਕੰਮ ਹੈ।
ਜੀ ਬਿਲਕੁਲ।
ਜੇ ਨੇਪਰੇ ਚਾੜ੍ਹਦੇ ਆ ਸਹੀ ਢੰਗ ਦੇ ਨਾਲ ਤੇ ਫਿਰ ਲੱਗ ਜਾਏਗਾ ਪਤਾ, ਪਰ ਔਖਾ ਬਹੁਤ ਆ।
ਹੂੰ। ਬਿਲਕੁਲ ਬਿਲਕੁਲ। ਜੀ ਜੀ।